ਆਪ ਸੁਣੇ ਆਪ ਗਾਵੇ, ਕਿਸੇ ਨਜ਼ਰੀ ਨਾ ਆਵੇ ਜੱਗ ਭਾਲ ਤੈਨੂੰ ਹਾਰਿਆ। ਬ੍ਰਹਮਾ ਵਿਸ਼ਨੂੰ ਮਹੇਸ਼ ਮਹਾਮੁਨੀ ਦਰਵੇਸ਼ ਤੈਨੂੰ ਖੋਜਦੇ ਹਮੇਸ਼, ਪਾਈ ਕਿਸੇ ਵੀ ਨਾ ਸਾਰਿਆ। ਖੇਲ ਅਜਬ ਰਚਾਏ ਗਤੀ ਲਖੀ ਨਹੀਂ ਜਾਏ, ਕਵੀ ਜੀਵਨ ਅਲਾਏ ਲੀਲਾ ਅਪਰ ਅਪਾਰਿਆ। ਇਕਨਾਂ ਨੂੰ ਜਗ੍ਹਾ ਜਗ੍ਹਾ ਹੱਥੀਂ ਛਾਵਾਂ ਹੁੰਦੀਆਂ ਨੇ, ਇੱਕ ਜਿੱਥੇ ਜਿੱਥੇ ਜਾਣ ਲੈਂਦੇ ਫਟਕਾਰ ਨੇ। ਇਕਨਾਂ ਦੇ ਬੱਥਿਆਂ ਤੇ ਬੁੱਕ ਬੁੱਕ ਘੂਰੀਆਂ ਦੇ, ਇੱਕ ਚਿਹਰੇ ਖਿੜੇ ਰਹਿਣ ਵਾਂਗ ਗੁਲਜ਼ਾਰ ਨੇ। ਦੇਸ਼ ਦੀ ਆਜ਼ਾਦੀ ਲਈ ਵਾਰਦੇ ਜਵਾਨੀਆਂ ਕਈ, ਇੱਕ ਕੌਮ ਘਾਤੀ ਨੀਚ ਦੇਸ਼ ਦੇ ਗਦਾਰ ਨੇ। ਜਿਉਣ ਸਿੰਘਾ ਮੇਲ ਕਿਤੇ ਦੇਵਤੇ ਚੜੇਲ ਦਾ ਤੇ ਪਰੀਆਂ ਤੇ ਬਾਂਦਰਾਂ ਦੇ ਨਰਦ ਹਜ਼ਾਰ ਨੇ। ਰੁੱਤਾਂ ਨਾਲ ਫਲਦੇ ਬਿਰਛ ਜਿਵੇਂ ਵਾਰੋ ਵਾਰੀ, ਇਸੇ ਤਰ੍ਹਾਂ ਪੁੰਨਾਂ ਦੀ ਅੰਗੂਰੀ ਰਵੇ ਫਲਦੀ। ਬਦੀ ਦਰਗੰਧੀ ਵਾਂਗ ਫੈਲਦੀ ਜਹਾਨ ਵਿੱਚ ਨੇਕੀਆਂ ਦੀ ਵਾਸ਼ਨਾ ਪਿਆਰ ਭਰੀ ਚੱਲਦੀ। ਉਹ ਮੂਰਖ ਨਕਦਰੇ ਨੂੰ ਗੁਣ ਦੀ ਪਛਾਣ ਕੀ ਹੈ, ਸੂਝਵਾਨ ਪਾਉਂਦੇ ਨੇ ਕਦਰ ਗੱਲ ਗੱਲ ਦੀ। ਉਹ ਮੁਰਦਿਆਂ ਸਮਾਨ ਉਹਦੀ ਜ਼ਿੰਦਗੀ ਜਿਉਣ ਸਿੰਘਾ, ਜਿਹਦੇ ਮਨੋਂ ਦੁਬਿਧਾ ਦੀ ਅੱਗ ਰਵੇ ਬਲਦੀ। ਘਰ ਦਾ ਕਲੇਸ਼ ਕਾਲ ਰੂਪ ਦਾ ਪਛਾਣ ਪਹਿਲਾ, ਦੂਜਾ ਕਾਲ ਮੂੰਹ ਯੋਰ ਘੋੜਾ ਸਵਾਰ ਦਾ, ਤੀਜਾ ਕਾਲ ਕਪਟੀ ਸਵਾਰਥੀ ਮਿੱਤਰ ਹੁੰਦਾ, ਵੈਦ ਅਣਜਾਣ ਚੌਥਾ ਕਾਲ ਹੈ ਬਿਮਾਰ ਦਾ, ਪੰਜਵਾਂ ਹੈ ਕਾਲ ਵੈਰ ਪਾਵਣਾ ਰਸੋਈਏ ਨਾਲ, ਛੇਵਾਂ ਕਾਲ ਕਰੇ ਸੰਗ ਨਾਰ ਬਦਕਾਰ ਦਾ, ਲੋਭ ਕਾਲ ਸੱਤਵਾਂ ਹੈ ਕਵੀ ਕਹੇ ਜਿਉਣ ਸਿੰਘ, ਇਹਨਾਂ ਕੋਲੋਂ ਬਚੋ ਨੀਤੀਵਾਨ ਹੈ ਪੁਕਾਰਦਾ। ਨੀਤੀਵਾਨ ਆਖਦੇ ਨੇ ਮੂਰਖਾਂ ਦੇ ਰਾਜ ਨਾਲੋਂ ਓਏ ਫਕਰਾਂ ਸਿਆਣਿਆਂ ਦਾ ਧੜੇ ਰਹਿਣਾ ਚੰਗਾ ਏ। ਲੋਭ ਵਿੱਚ ਆ ਕੇ ਕਦੀ ਵੇਚੀਏ ਈਮਾਨ ਨੂੰ ਨਾ, ਆਪਣੀ ਜ਼ਮੀਰ ਉੱਤੇ ਖੜੇ ਰਹਿਣਾ ਚੰਗਾ ਏ। ਉਹ ਝੂਠ ਵਿੱਚ ਲਾਭ ਭਾਵੇਂ ਸੱਚ ਵਿੱਚ ਹਾਣ ਹੋਵੇ, ਪਰ ਸੱਚੀ ਗੱਲ ਉੱਤੇ ਤਾਂ ਵੀ ਅੜੇ ਰਹਿਣਾ ਚੰਗਾ ਏ। ਚੰਦਰੀ ਕਲੈਣੀ ਮਹਾਂ ਮੂਰਖ ਜਨਾਨੀ ਨਾਲੋਂ ਤੇ ਕਵੀ ਕਹੇ ਜਿਉਣ ਸਿੰਘ ਛੜੇ ਰਹਿਣਾ ਚੰਗਾ।
ਛੜੇ ਰਹਿਣਾ।